ਹੈਲੋ ਫੈਮਿਲੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਬਣਾਵਾਂਗੇ ਆਪਣਾ ਵਲੋਗ ਆਲੂ, ਗਾਜਰਾਂ ਤੇ ਮਟਰ ਦੀ ਸਬਜ਼ੀ। ਬਹੁਤ ਹੀ ਵਧੀਆ ਤੇ ਬਹੁਤ ਹੀ ਸਵਾਦ ਤੇ ਬਹੁਤ ਹੀ ਘੱਟ ਟਾਈਮ 'ਚ ਤੇ ਬਹੁਤ ਵਧੀਆ ਤਰੀਕੇ ਬਣਾਵਾਂਗੇ। ਆਹ ਦੇਖੋ, ਸਭ ਤੋਂ ਪਹਿਲਾਂ ਅਸੀਂ ਗਾਜਰਾਂ ਨੂੰ ਧੋ ਕੇ ਕੱਟ ਕੇ ਰੱਖ ਲਿੱਤਾ। ਇਸ ਰਹੇ ਸਾਡੇ ਆਲੂ, ਇਹ ਵੀ ਅਸੀਂ ਧੋ ਕੇ ਸਾਫ਼ ਕਰਕੇ ਰੱਖ ਲਿੱਤੇ ਨੇ। ਇਹ ਰਹੇ ਸਾਡੇ ਮਟਰ, ਇਹ ਵੀ ਅਸੀਂ ਧੋ ਧਾ ਕੇ ਸਾਫ਼ ਕਰਕੇ ਰੱਖ ਲਿੱਤੇ। ਇਹ ਸਾਡੇ ਟਮਾਟਰ ਚਾਰ ਜਿਹੜੇ ਅਸੀਂ ਕੱਟ ਕੇ ਰੱਖੇ ਨੇ। ਇਹ ਸਾਡੇ ਪਿਆਜ਼ ਜਿਹੜੇ ਅਸੀਂ ਕੱਟ ਕੇ ਰੱਖੇ ਹੋਏ ਨੇ। ਇਹ ਸਾਡਾ ਅਦਰਕ ਤੇ ਹਰੀਆਂ ਮਿਰਚਾਂ ਤੇ ਧਨੀਆ। ਅਸੀਂ ਸਭ ਕੁਝ ਵੇਖੋ ਤਿਆਰ ਕਰਕੇ ਰੱਖ ਲਿੱਤਾ ਹੈ ਤੇ ਅਸੀਂ ਹੁਣ ਲਗਾਉਣਾ ਹੈ ਤੜਕਾ। ਸਿਰਫ ਤੜਕਾ ਲਗਾਵਾਂਗੇ ਤੇ ਤੁਹਾਨੂੰ ਤੜਕਾ ਲਗਾ ਕੇ ਤੇ ਵਿਖਾਵਾਂਗੇ ਵੀ ਅਸੀਂ ਕਿਸ ਤਰੀਕੇ ਆਲੂ, ਗਾਜਰਾਂ, ਮਟਰ, ਟਮਾਟਰ, ਪਿਆਜ਼, ਅਦਰਕ, ਹਰੀਆਂ ਮਿਰਚਾਂ ਤੇ ਧਨੀਆ ਪਾ ਕੇ ਕਿਸ ਤਰੀਕੇ ਸਬਜ਼ੀ ਬਣਾਉਂਦੇ ਹਾਂ। ਸਬਜ਼ੀ ਬਣਾਵਾਂਗੇ ਬਹੁਤ ਹੀ ਵਧੀਆ। ਆਓ ਹੁਣ ਅਸੀਂ ਆਪਣਾ ਵਲੋਗ ਸ਼ੁਰੂ ਕਰਦੇ ਹਾਂ, ਆਲੂ, ਗਾਜਰ ਤੇ ਮਟਰ ਦੀ ਸਬਜ਼ੀ। ਆਹ ਦੇਖੋ, ਸਭ ਤੋਂ ਪਹਿਲਾਂ ਅਸੀਂ ਆਪਣੀ ਗੈਸ ਲਗਾਵਾਂਗੇ, ਫਿਰ ਰੱਖਾਂਗੇ ਅਸੀਂ ਆਪਣੀ ਕੜਾਈ। ਇਹਨੂੰ ਅਸੀਂ ਗਰਮ ਕਰਨਾ ਤਾਂ ਜੋ ਪਾਣੀ ਵਿੱਚੋਂ ਸੁੱਕ ਜਾਵੇ, ਚੰਗੀ ਤਰ੍ਹਾਂ ਸਾਫ਼ ਹੋ ਜੇ। ਉਸ ਤੋਂ ਬਾਅਦ ਅਸੀਂ ਇਹਦੇ 'ਚ ਤੇਲ ਪਾਵਾਂਗੇ। ਕੜਾਈ ਸਾਡੀ ਵੇਖੋ ਸੁੱਕ ਚੁੱਕੀ ਹੈ, ਸਾਫ਼ ਕਰ ਲਿੱਤੀ ਅਸੀਂ। ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਸਰਸੋਂ ਦਾ ਤੇਲ, ਜਿਹਦਾ ਅਸੀਂ ਤੜਕਾ ਲਗਾਉਣਾ। ਜਿੰਨੀ ਕੁ ਸਾਨੂੰ ਜ਼ਰੂਰਤ ਹੈ ਉਸੇ ਹਿਸਾਬ ਨਾਲ ਅਸੀਂ ਤੇਲ ਪਾ ਲਾਂਗੇ। ਹੁਣ ਅਸੀਂ ਤੇਲ ਕਰ ਲੈਂਦੇ ਗਰਮ। ਤੇਲ ਸਾਡਾ ਸੜ ਚੁੱਕਾ ਹੈ। ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਆਪਣਾ ਅਦਰਕ। ਅਦਰਕ ਲਾਲ ਕਰਕੇ ਥੋੜ੍ਹਾ ਜਿਹਾ। ਹੁਣ ਅਸੀਂ ਪਾ ਦਾਂਗੇ ਆਪਣੇ ਪਿਆਜ਼ ਜਿਹੜੇ ਕੱਟੇ ਹੋਏ ਨੇ। ਇਹ ਦੇਖੋ, ਲੰਬੇ ਲੰਬੇ ਕੱਟੇ ਨੇ, ਇਸੇ ਤਰੀਕੇ ਪਾਣੇ ਨੇ। ਤੇ ਨਾਲ ਹੀ ਅਸੀਂ ਪਾ ਲਵਾਂਗੇ ਆਪਣੀਆਂ ਹਰੀਆਂ ਮਿਰਚਾਂ। ਅਸੀਂ ਲਾਲ ਹੀ ਯੂਜ਼ ਕਰਦੇ ਵੀ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਫਿਰ ਅਸੀਂ ਆਪਣਾ ਲੂਣ, ਮਿਰਚ, ਹਲਦੀ, ਜਿਸ ਤਰ੍ਹਾਂ ਵੀ ਮਸਾਲੇ ਪਾਣੇ ਪਾਵਾਂਗੇ ਲਾਲ ਕਰਕੇ ਤੇ ਬਹੁਤ ਹੀ ਵਧੀਆ ਤਰੀਕੇ ਸਬਜ਼ੀ ਬਣਾਵਾਂਗੇ। ਹੁਣ ਅਸੀਂ ਸਭ ਤੋਂ ਪਹਿਲਾਂ ਆਪਣੇ ਪਿਆਜ਼ ਚੰਗੀ ਤਰ੍ਹਾਂ ਲਾਲ ਕਰ ਲੈਂਦੇ ਹਾਂ। ਉਸ ਤੋਂ ਬਾਅਦ ਅਸੀਂ ਪਾਵਾਂਗੇ ਸਬਜ਼ੀ ਦੇ ਨਾਲ ਹੀ ਟਮਾਟਰ। ਆਹ ਦੇਖੋ ਜੀ, ਪਿਆਜ਼ ਸਾਡੇ ਬਹੁਤ ਵਧੀਆ ਲਾਲ ਹੋ ਚੁੱਕੇ ਨੇ, ਕਿਉਂਕਿ ਸਬਜ਼ੀ ਨਾਲ ਹੀ ਭੁੱਜਣੇ ਨੇ। ਦੇਖੋ ਕਿੰਨੇ ਵਧੀਆ ਲਾਲ ਹੋ ਚੁੱਕੇ ਨੇ। ਹੁਣ ਸਭ ਤੋਂ ਪਹਿਲਾਂ ਇਹਦੇ ਵਿੱਚ ਪਾਵਾਂਗੇ ਆਪਣਾ ਹਲਦੀ ਪਾਊਡਰ, ਜਿੰਨੀ ਕਿ ਸਾਨੂੰ ਜ਼ਰੂਰਤ ਹੈ ਉਸੇ ਹਿਸਾਬ ਨਾਲ ਅਸੀਂ ਹਲਦੀ ਪਾਊਡਰ ਪਾ ਲਾਂਗੇ। ਆਹ ਦੇਖੋ, ਫਿਰ ਅਸੀਂ ਪਾਵਾਂਗੇ ਆਪਣਾ ਨਮਕ ਲੋੜ ਅਨੁਸਾਰ, ਜਿੰਨੀ ਕੁ ਜ਼ਰੂਰਤ ਹੈ। ਆ ਦੇਖੋ, ਨਮਕ ਪਾ ਲਿੱਤਾ। ਫਿਰ ਅਸੀਂ ਪਾਵਾਂਗੇ ਆਪਣਾ ਗਰਮ ਮਸਾਲਾ। ਬਹੁਤ ਵਧੀਆ ਤਰੀਕੇ ਬਣਾਉਣੀ ਹੈ, ਬਹੁਤ ਹੀ ਮਜ਼ਾ ਆਉਂਦਾ ਖਾਣ ਦਾ। ਤੁਸੀਂ ਵੀ ਇਸੇ ਤਰੀਕੇ ਬਣਾਉਣੀ ਹੈ ਤੇ ਬਣਾ ਕੇ ਖਾਣੀ ਹੈ। ਇੱਕ ਮਸਾਲਾ ਅਸੀਂ ਆਹ ਪਾ ਦਾਂਗੇ।
ਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਮਸਾਲੇ ਨੂੰ। ਦੇਖੋ, ਇਹ ਸਾਡੇ ਚੰਗੀ ਤਰ੍ਹਾਂ ਮਿਕਸ ਹੋ ਗਿਆ। ਇਹਦੇ ਵਿੱਚ ਵੇਖੋ, ਅਸੀਂ ਕੋਈ ਰੰਗ ਵਾਲੀ ਮਿਰਚ ਨਹੀਂ ਪਾਈ, ਕੁਝ ਨਹੀਂ ਪਾਇਆ, ਬਿਲਕੁਲ ਸਿੰਪਲ ਤਰੀਕੇ ਸਬਜ਼ੀਆਂ ਮੈਂ ਬਣਾ ਕੇ ਤੁਹਾਨੂੰ ਦਿਖਾਣੀ ਆ। ਮੈਂ ਕੋਈ ਇਹਦੇ ਵਿੱਚ ਬਹੁਤਾ ਮਟੀਰੀਅਲ ਨਹੀਂ ਪਾਉਂਦੀ, ਇਹ ਕੁਝ ਪਾ ਕੇ ਬਣਾਉਣੀ ਆ। ਸਭ ਤੋਂ ਪਹਿਲਾਂ ਪਾਵਾਂਗੇ ਆਲੂ, ਜਿਹੜੇ ਅਸੀਂ ਧੋ ਧਾ ਕੇ ਰੱਖੇ ਹੋਏ ਨੇ। ਦੇਖੋ, ਫਿਰ ਅਸੀਂ ਪਾਵਾਂਗੇ ਆਪਣੇ ਮਟਰ, ਜਿਹੜੇ ਅਸੀਂ ਕੱਢ ਕੇ ਰੱਖੇ ਆ। ਫਿਰ ਅਸੀਂ ਪਾਵਾਂਗੇ ਆਪਣੀਆਂ ਗਾਜਰਾਂ, ਜਿਹੜੀਆਂ ਅਸੀਂ ਧੋ ਧਾ ਕੇ ਚੀਰ ਕੇ ਰੱਖੀਆਂ। ਦੇਖੋ, ਸਾਰੀਆਂ ਸਬਜ਼ੀ ਬਣਾ ਕੇ ਪਾ ਕੇ ਤੇ ਮਿਕਸ ਕਰਕੇ ਇਹਨੂੰ ਬਣਾਵਾਂਗੇ। ਆ ਦੇਖੋ, ਸਬਜ਼ੀ ਪਾ ਲਿੱਤੀਆਂ। ਅਸੀਂ ਭੁੰਨੇ ਨਹੀਂ ਟਮਾਟਰ, ਬਿਨਾਂ ਭੁੰਨਣ ਤੋਂ ਹੀ ਅਸੀਂ ਇਹਦੇ ਵਿੱਚ ਸਾਰੇ ਪਾ ਦਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ, ਤਾਂ ਜੋ ਸਾਡੀ ਸਾਰੀ ਸਬਜ਼ੀ 'ਚ ਟਮਾਟਰ ਮਿਕਸ ਹੋ ਸਕਣ ਤੇ ਸਾਰੀ ਸਬਜ਼ੀ ਰਲ ਸਕੇ ਤੇ ਬਹੁਤ ਵਧੀਆ ਤਰੀਕੇ ਬਣ ਸਕੇ। ਇਸੇ ਤਰੀਕੇ ਬਣਾਉਣੀ ਹੈ, ਬਣਾਉਣੀ ਹੈ ਤੇ ਬਣਾ ਕੇ ਖਾਣੀ ਹੈ। ਇਹ ਸਾਡੇ ਸਾਰੇ ਮਸਾਲੇ ਮਿਕਸ ਹੋ ਗਏ। ਹੁਣ ਅਸੀਂ ਇਹਨੂੰ ਢੱਕ ਕੇ ਕੁੱਕਰ ਨੂੰ, ਕੜਾਈ ਨੂੰ ਰੱਖ ਦਾਂਗੇ, ਤਾਂ ਜੋ ਸਾਡੀ ਸਬਜ਼ੀ ਬਣ ਚੰਗੀ ਤਰ੍ਹਾਂ ਬਣ ਸਕੇ। ਆਹ ਵੇਖੋ, ਅਸੀਂ ਧਨੀਆ ਕੱਟ ਕੇ ਰੱਖ ਲਿਆ। ਸਬਜ਼ੀ ਲਾਵਾਂਗੇ ਤੇ ਫਿਰ ਪਾਵਾਂਗੇ। ਇੱਕ ਵਾਰ ਅਸੀਂ ਹਿਲਾ ਕੇ ਦੇਖ ਲਵਾਂਗੇ ਵੀ ਸਬਜ਼ੀ ਸਾਡੀ ਬਣ ਰਹੀ ਹੈ। ਇਹ ਦੇਖੋ, ਰਿੱਝ ਰਹੀ ਹੈ। ਅਸੀਂ ਇਹਨੂੰ ਚੰਗੀ ਤਰ੍ਹਾਂ ਉੱਪਰ ਥੱਲੇ ਕਰ ਲਾਂਗੇ, ਤਾਂ ਜੋ ਥੱਲੇ ਵਾਲੀ ਸਬਜ਼ੀ ਵੀ ਚੰਗੀ ਤਰ੍ਹਾਂ ਗਲ ਸਕੇ। ਇਹ ਦੇਖੋ, ਰਿੱਝ ਰਹੀ ਹੈ, ਹਜੇ ਚੰਗੀ ਤਰ੍ਹਾਂ ਬਣੀ ਨਹੀਂ ਹੈ। ਹੁਣ ਅਸੀਂ ਇਹਨੂੰ ਫਿਰ ਬੰਦ ਕਰਕੇ ਢੱਕ ਕੇ ਰੱਖ ਦਵਾਂਗੇ। ਇੱਕ ਵਾਰ ਫਿਰ ਅਸੀਂ ਆਪਣਾ ਢੱਕਣ ਚੁੱਕ ਕੇ ਸਬਜ਼ੀ ਨੂੰ ਹਿਲਾ ਦਾਂਗੇ, ਤਾਂ ਜੋ ਥੱਲੇ ਨਾ ਲੱਗ ਸਕੇ। ਆ ਦੇਖੋ, ਪਾਣੀ ਸੁੱਕ ਚੁੱਕਾ ਹੈ, ਥੋੜੀ ਜਿਹੀ ਕਸਰ ਰਹਿ ਗਈ ਹੈ, ਬਸ ਅਸੀਂ ਇਹ ਵੀ ਪੂਰੀ ਕਰਾਂਗੇ। ਆ ਦੇਖੋ, ਥੱਲੇ ਲੱਗਣੀ ਸ਼ੁਰੂ ਹੋ ਗਈ ਹੈ। ਬਹੁਤ ਵਧੀਆ ਬਣਦੀ ਸਬਜ਼ੀ, ਦੇਖੋ ਤੁਸੀਂ, ਬਹੁਤ ਮਜ਼ਾ ਆਉਂਦਾ ਖਾਣ ਦਾ। ਵੇਖੋ, ਆਲੂ ਗਾਜਰਾਂ ਮਟਰ ਦੀ ਸਬਜ਼ੀ ਦੇਖੋ ਤੁਸੀਂ, ਬਹੁਤ ਹੀ ਸਵਾਦ ਲੱਗਦੀ ਹੈ। ਹਜੇ ਇਹਦੇ 'ਚ ਕਸਰ ਹੈ, ਅਸੀਂ ਇਹਨੂੰ ਫਿਰ ਬੰਦ ਕਰਕੇ ਥੋੜੀ ਦੇਰ ਵਾਸਤੇ ਰੱਖ ਦਾਂਗੇ ਤੇ ਫਿਰ ਅਸੀਂ ਆਪਣਾ ਧਨੀਆ ਇਹਦੇ 'ਚ ਹਰਾ ਕੱਟਿਆ ਹੋਇਆ ਪਾ ਦੇਵਾਂਗੇ। ਫਿਰ ਅਸੀਂ ਇੱਕ ਵਾਰੀ ਸਬਜ਼ੀ ਦੇਖ ਲਾਂਗੇ। ਆ ਦੇਖੋ, ਸਬਜ਼ੀ ਸਾਡੀ ਬਣ ਚੁੱਕੀ ਹੈ। ਸਬਜ਼ੀ ਨੇ ਵੇਖੋ ਤੇਲ ਛੱਡ ਦਿੱਤਾ ਹੈ, ਥੱਲੇ ਲੱਗਣ ਲੱਗ ਪਈ ਹੈ। ਬਹੁਤ ਵਧੀਆ ਬਣ ਚੁੱਕੀ ਹੈ। ਤੁਸੀਂ ਵੀ ਇਸੇ ਤਰੀਕੇ ਬਣਾਉਣੀ ਆ ਆਲੂ ਗਾਜਰਾਂ ਤੇ ਮਟਰ। ਹੁਣ ਅਸੀਂ ਆਪਣਾ ਧਨੀਆ ਐਡ ਕਰ ਦਿੰਨੇ ਆ, ਜਿਹੜਾ ਅਸੀਂ ਸਬਜ਼ੀ 'ਚ ਪਾਣਾ। ਦੇਖੋ, ਬਹੁਤ ਵਧੀਆ ਲੱਗਦਾ ਹੈ, ਬਹੁਤ ਸਵਾਦ ਬਣਦੀ ਹੈ। ਇਸੇ ਤਰੀਕੇ ਤੜਕਾ ਲਗਾਉਣਾ ਤੁਸੀਂ ਤੇ ਇਸੇ ਤਰੀਕੇ ਬਣਾਉਣੀ ਹੈ ਤੇ ਇਸੇ ਤਰੀਕੇ ਬਣਾ ਕੇ ਖਾਣੀ ਹੈ। ਇਹ ਦੇਖੋ।
ਅਸੀਂ ਚੰਗੀ ਤਰ੍ਹਾਂ ਆਪਣੀ ਸਬਜ਼ੀ ਦੇ ਵਿੱਚ ਧਨੀਆ ਮਿਕਸ ਕਰ ਲੈਂਦੇ ਆ, ਤਾਂ ਜੋ ਸਾਡੀ ਸਬਜ਼ੀ ਬਹੁਤ ਹੀ ਟੇਸਟੀ ਤੇ ਬਹੁਤ ਹੀ ਸਵਾਦ ਲੱਗੇ। ਬਿਲਕੁਲ ਸਿੰਪਲ ਬਣਾਈ ਹੈ। ਦੇਖੋ, ਅਸੀਂ ਇਹਦੇ 'ਚ ਕੋਈ ਕਲਰ ਮਿਰਚ ਨਹੀਂ ਪਾਈ, ਕੋਈ ਕਲਰ ਵਾਲਾ ਮਸਾਲਾ ਨਹੀਂ ਪਾਇਆ, ਫਿਰ ਵੀ ਵੇਖੋ ਸਬਜ਼ੀ ਦਾ ਰੰਗ ਵੇਖੋ ਤੁਸੀਂ ਕਿੰਨਾ ਸੋਹਣਾ ਆਇਆ ਹੋਇਆ। ਜ਼ਰੂਰੀ ਨਹੀਂ ਹੈ ਬਹੁਤੀਆਂ ਮਿਰਚਾਂ ਪਾ ਕੇ, ਰੰਗ ਪਾ ਕੇ ਤੇ ਸਬਜ਼ੀ ਤੇ ਮਸਾਲੇ ਪਾ ਕੇ ਵਧੀਆ ਬਣਦੀ। ਨਹੀਂ, ਇਹਨੂੰ ਭੁੰਨਣ ਦਾ ਤਰੀਕਾ ਹੈ, ਉਹਦੇ ਨਾਲ ਹੀ ਸਵਾਦ ਬਣ ਜਾਂਦੀ ਹੈ। ਸਬਜ਼ੀ ਬਣੀ ਤੁਸੀਂ ਦੇਖ ਹੀ ਲਈ ਹੈ। ਦੇਖੋ ਥੱਲੇ ਲੱਗ ਰਹੀ ਹੈ, ਹੁਣ ਅਸੀਂ ਇਹਨੂੰ ਉਤਾਰ ਲੈਂਦੇ ਆ। ਬਣ ਗਈ ਹੈ ਪੂਰੀ ਤਰ੍ਹਾਂ, ਪੂਰੀ ਤਰ੍ਹਾਂ ਰਿੱਝ ਚੁੱਕੀ ਹੈ। ਇਹ ਦੇਖੋ, ਬਹੁਤ ਵਧੀਆ ਬਣ ਚੁੱਕੀ ਹੈ। ਆ ਦੇਖੋ ਤੁਸੀਂ ਕਿੰਨੀ ਵਧੀਆ ਲੱਗ ਰਹੀ ਹੈ, ਕਿੰਨੀ ਵਧੀਆ ਬਣ ਚੁੱਕੀ ਹੈ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ ਤਾਂ ਮੈਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮੇਰੀ ਵੀਡੀਓ ਫੁੱਲ ਵਾਚ ਕਰਿਓ, ਪੂਰੀ ਦੇਖਿਓ ਤੇ ਕਿਸ ਤਰੀਕੇ ਬਣਾਉਣੀ ਹੈ ਉਸੇ ਤਰੀਕੇ ਬਣਾਇਓ ਤਾਂ ਖਾਇਓ, ਬਹੁਤ ਹੀ ਮਜ਼ਾ ਆਏਗਾ। Bye family, bye.